ਕੰਗਣਾ ਨੂੰ ਮਹਿੰਗਾ ਪੈ ਗਿਆ ਪੰਗਾ, ਡੱਬਾ ਬੰਦ ਹੋਈ ਨਵੀਂ ਫਿਲਮ, ਆਇਆ ਵੱਡਾ ਫੈਸਲਾ। ਇਸ ਕਈ ਦਿਨਾਂ ਦੇ ਚੱਲ ਰਹੇ ਵਿਵਾਦ ਦੇ ਵਿਚਾਲੇ ਸਾਹਮਣੇ ਆਈ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ Jatt Babe television. ਦੋਸਤੋ, ਕੰਗਣਾ ਰਣੌਤ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਹੈ, ਕਿਉਂਕਿ ਕੰਗਣਾ ਰਣੌਤ ਦੀ ਨਵੀਂ ਫਿਲਮ ਰਿਲੀਜ਼ ਹੋ ਰਹੀ ਹੈ ਐਮਰਜੈਂਸੀ, ਅਤੇ ਇਸ ਫਿਲਮ ਨੂੰ ਲੈ ਕੇ ਚਰਚਾ ਬਣੀ ਹੋਈ ਹੈ। ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ ਗਿਆ ਹੈ, ਕੰਗਣਾ ਰਣੌਤ ਉਹੀ ਟੌਪਿਕ ਚੱਕਦੀ ਹੈ ਜਿਸ ਦੇ ਵਿੱਚ ਚਰਚਾ ਹੋਵੇ, ਕਿਉਂਕਿ ਕੰਗਣਾ ਰਣੌਤ ਵਿਵਾਦਿਤ ਜਿਹੜੇ ਮੁੱਦੇ ਹੁੰਦੇ ਨੇ ਉਹਨਾਂ ਦੇ ਉੱਪਰ ਫਿਲਮਾਂ ਬਣਾਉਂਦੀ ਹੈ, ਫਿਰ ਵਿਵਾਦ ਹੋਣਾ ਲਾਜ਼ਮੀ ਹੈ। ਇਸੇ ਤਰ੍ਹਾਂ ਹੁਣ ਵੀ ਹੋਇਆ। ਕੰਗਣਾ ਰਣੌਤ ਨੇ ਇਹ ਫਿਲਮ ਬਣਾਈ ਅਤੇ ਫਿਲਮ ਦੇ ਵਿੱਚ ਕਈ ਕਰੈਕਟਰ ਐਸੇ ਰੱਖੇ ਗਏ ਜਿਸ ਦਾ ਕੰਗਣਾ ਰਣੌਤ ਨੂੰ ਪਹਿਲਾਂ ਹੀ ਪਤਾ ਸੀ ਕਿ ਅਗਰ ਮੈਂ ਇਸ ਤਰ੍ਹਾਂ ਦੇ ਕਰੈਕਟਰ ਫਿਲਮ ਦੇ ਵਿੱਚ ਰੱਖਾਂਗੀ ਤਾਂ ਫਿਲਮ ਦੇ ਉੱਪਰ ਵਿਵਾਦ ਹੋਵੇਗਾ ਅਤੇ ਫਿਲਮ ਚਰਚਾ ਦੇ ਵਿੱਚ ਆਵੇਗੀ, ਲੋਕ ਇਸੇ ਕਰਕੇ ਦੇਖਣ ਜਾਣਗੇ ਕਿ ਆਖਰ ਇਸ ਫਿਲਮ ਦੇ ਉੱਪਰ ਵਿਵਾਦ ਕਿਉਂ ਹੋ ਰਿਹਾ ਹੈ, ਕਿਉਂਕਿ ਦੋਸਤੋ ਜਿਹੜੀ ਫਿਲਮ ਦੀ ਚਰਚਾ ਹੁੰਦੀ ਹੈ ਲੋਕ ਉਸੇ ਨੂੰ ਜ਼ਿਆਦਾ ਦੇਖਣ ਜਾਂਦੇ ਹਨ। ਲੱਗਦਾ ਹੈ ਕੰਗਣਾ ਰਣੌਤ ਨੂੰ ਸਮਝ ਆ ਗਈ ਹੈ, ਇਸੇ ਕਰਕੇ ਤਾਂ ਉਹ ਹਰ ਫਿਲਮ ਵੇਲੇ ਕੋਈ ਨਾ ਕੋਈ ਵਿਵਾਦ ਛੇੜ ਦਿੰਦੀ ਹੈ। ਵੈਸੇ ਵੀ ਪੰਜਾਬੀਆਂ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਕੰਗਣਾ ਦਾ 36 ਦਾ ਅੰਕੜਾ ਚੱਲ ਰਿਹਾ ਹੈ। ਕੰਗਣਾ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਪੰਜਾਬੀਆਂ ਦੇ ਉੱਪਰ, ਕਿਸਾਨਾਂ ਦੇ ਉੱਪਰ ਕਰਦੀ ਰਹਿੰਦੀ ਹੈ। ਪਿਛਲੇ ਸਮੇਂ ਦੇ ਵਿੱਚ ਵੀ ਕੰਗਣਾ ਰਣੌਤ ਨੇ ਕਿਸਾਨਾਂ ਬਾਰੇ ਕਾਫੀ ਕੁਝ ਬੋਲਿਆ ਸੀ ਅਤੇ ਹੁਣ ਤਾਜ਼ਾ ਤਾਜ਼ਾ ਇੱਕ ਇੰਟਰਵਿਊ ਦੇ ਵਿੱਚ ਵੀ ਕੰਗਣਾ ਰਣੌਤ ਕਿਸਾਨਾਂ ਬਾਰੇ ਬੋਲ ਗਈ, ਜੋ ਕਿ ਉਸ ਨੂੰ ਨਹੀਂ ਬੋਲਣਾ ਚਾਹੀਦਾ ਸੀ। ਖੈਰ ਦੋਸਤੋ, ਹੁਣ ਕੰਗਣਾ ਰਣੌਤ ਦੀ ਨਵੀਂ ਫਿਲਮ ਦੀ ਗੱਲ ਕਰਦੇ ਹਾਂ ਜਿਸ ਦਾ ਨਾਮ ਐਮਰਜੈਂਸੀ ਹੈ ਅਤੇ ਹਰ ਇੱਕ ਸਟੇਟ ਦੇ ਵਿੱਚ ਵਿਰੋਧ ਹੋ ਰਿਹਾ ਹੈ। ਅਗਰ ਆਪਾਂ ਗੱਲ ਕਰੀਏ ਕਿ ਹਰ ਇੱਕ ਸਟੇਟ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਣਾ ਚਾਹੁੰਦੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਗਰ ਇਹ ਫਿਲਮ ਰਿਲੀਜ਼ ਹੋਊਗੀ ਤਾਂ ਮਾਹੌਲ ਖਰਾਬ ਹੋਵੇਗਾ। ਇਸੇ ਕਰਕੇ ਹਰ ਇੱਕ ਸਟੇਟ ਦੇ ਵਿੱਚ ਜਿੰਨਾ ਵੀ ਜ਼ੋਰ ਸਿੱਖਾਂ ਤੋਂ ਲੱਗ ਰਿਹਾ ਉਹ ਲਾ ਰਹੇ ਨੇ ਕਿ ਇਸ ਫਿਲਮ ਨੂੰ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਅਤੇ ਹੁਣ ਤੇਲੰਗਾਨਾ ਦੇ ਵਿੱਚੋਂ ਵੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਉੱਥੇ ਦੇ ਜਿਹੜੇ ਸਿੱਖ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਨੇ ਅਤੇ ਉਹਨਾਂ ਨੇ ਕਿਹਾ ਕਿ ਇਸ ਫਿਲਮ ਦੇ ਉੱਪਰ ਰੋਕ ਲਗਾਈ ਜਾਵੇ ਅਤੇ ਚਾਂਸ ਵੀ ਐਸੇ ਹੀ ਦਿਖ ਰਹੇ ਨੇ ਕਿ ਇਸ ਫਿਲਮ ਦੇ ਉੱਪਰ ਤੇਲੰਗਾਨਾ ਦੇ ਵਿੱਚ ਤਾਂ ਰੋਕ ਲੱਗੇਗੀ ਹੀ, ਨਾਲ ਹੋਰ ਕਈ ਸਟੇਟਾਂ ਦੇ ਵਿੱਚ ਰੋਕ ਲੱਗੇਗੀ। ਦਿੱਲੀ ਦੇ ਵਿੱਚ ਵੀ ਚਰਚਾ ਛਿੜੀ ਹੋਈ ਹੈ ਕਿ ਇਸ ਨੂੰ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਪੰਜਾਬ ਦੇ ਵਿੱਚ ਵੀ ਤੈਅ ਹੈ ਕਿ ਫਿਲਮ ਰਿਲੀਜ਼ ਨਹੀਂ ਹੋਵੇਗੀ ਅਤੇ ਹੁਣ ਦੇਖਣਾ ਹੋਵੇਗਾ ਕਿ ਆਖਰ ਹੋਰ ਕਿਹੜੀਆਂ ਸਟੇਟਾਂ ਦੇ ਵਿੱਚ ਇਹ ਫਿਲਮ ਨਹੀਂ ਦਿਖਾਈ ਜਾਵੇਗੀ, ਕਿਉਂਕਿ ਸਿਨੇਮੇ ਦੇ ਜਿਹੜੇ ਮਾਲਕ ਨੇ ਉਹ ਵੀ ਐਸੇ ਮੁੱਦਿਆਂ ਤੋਂ ਦੂਰ ਰਹਿੰਦੇ ਨੇ ਕਿ ਅਗਰ ਕੋਈ ਵਿਵਾਦਿਤ ਮੁੱਦੇ ਦੇ ਉੱਪਰ ਫਿਲਮ ਬਣੀ ਹੈ ਉਹ ਨਾ ਦਿਖਾਉਣ ਦੇ ਵਿੱਚ ਹੀ ਜ਼ਿਆਦਾ ਦਿਲਚਸਪੀ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਈ ਵਾਰ ਇਸ ਕਲੇਸ਼ ਦੇ ਵਿੱਚ ਉਹਨਾਂ ਨੂੰ ਘਸੀਟ ਲਿਆ ਜਾਂਦਾ ਹੈ। ਅਗਰ ਇਸ ਤਰ੍ਹਾਂ ਹੋ ਗਿਆ ਤਾਂ ਕੰਗਣਾ ਰਣੌਤ ਦਾ ਕਰੋੜਾਂ ਦਾ ਜਿਹੜਾ ਨੁਕਸਾਨ ਹੈ ਹੋਣਾ ਤੈਅ ਹੈ। ਬਾਕੀ ਦੋਸਤੋ ਦੇਖਦੇ ਹਾਂ ਕਿ ਆਖਰ ਹੋਰ ਅੱਗੇ ਇਸ ਨੂੰ ਲੈ ਕੇ ਹੋਰ ਕੀ ਸਾਹਮਣੇ ਆਉਂਦਾ ਹੈ, ਕਿਉਂਕਿ ਹਰ ਰੋਜ਼ ਫਿਲਮ ਬਾਰੇ ਨਵੀਆਂ-ਨਵੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦਿੱਲੀ ਦੇ ਵਿੱਚ ਵੀ ਸਿੱਖ ਭਾਈਚਾਰੇ ਦੇ ਲੋਕ ਵੱਡੇ ਅਫਸਰਾਂ ਨੂੰ ਮਿਲੇ ਨੇ ਅਤੇ ਕਿਹਾ ਹੈ ਕਿ ਇਸ ਫਿਲਮ ਦੇ ਉੱਪਰ ਰੋਕ ਲੱਗੇ। ਤਾਂ ਦੋਸਤੋ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਧੰਨਵਾਦ, ਰੱਬ ਰਾਖਾ।